ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਅਸੀਂ ਐਕ੍ਰੋਨਮਸ ਐਂਡ ਐਬ੍ਰੀਵੀਏਸ਼ਨਸ ਕਰਾਂਗੇ ਆਪਣੀ ਖੁਦ ਦੀ ਬੋਤਲ ਲਿਆਓ V Y O B ਬਰਿੰਗ ਯੋਰ ਓਨ ਬੋਟਲ ਸੂਚਨਾ ਦਾ ਅਧਿਕਾਰ R T I ਰਾਈਟ ਟੂ ਇਨਫੋਰਮੇਸ਼ਨ ਪਹਿਲਾ ਅੰਦਰ ਪਹਿਲਾ ਬਾਅਰ F I F O ਫਰਸਟ ਇਨ ਫਰਸਟ ਆਊਟ ਸਮਗਰੀ ਦੀ ਲੋਡ ਦੀ ਯੋਜਨਾਬੰਦੀ M R P ਮਟੀਰੀਅਲ ਰਿਕਵਰਮੈਂਟ ਪਲੈਨਿੰਗ ਅੰਤ ਵਿੱਚ ਪਹਿਲਾ ਵਾਰ LIFO ਲਾਸਟ ਇਨ ਲਾਸਟ ਆਊਟ ਇਸ ਨੂੰ ਆਪਣੇ ਆਪ ਕਰੋ DIY ਡੂ ਇਟ ਯੂਰਸੈਲਫ ਸੰਕਟ दखਲ ਟੀਮ CIT ਕ੍ਰਾਈਸਿਸ ਇੰਟਰਵੈਨਸ਼ਨ ਟੀਮ ਡਿਲੀਵਰੀ ਤੇ ਇਕੱਠਾ ਕਰੋ COD ਕਲੈਕਟ ਔਨ ਡਿਲੀਵਰੀ ਇੱਕ ਵਾਰ ਲਈ ਪਾਸਵਰਡ OTP ਵਨ ਟਾਈਮ ਪਾਸਵਰਡ